ਤੇਰਾਂ ਕੁ ਕੋਹ ਦੀ ਦੂਰੀ ਤੈਅ ਕੀਤੀ ਆ ਸਿੰਘਾਂ ਨੇ ਤੇ ਇਧਰੋਂ ਅੰਮ੍ਰਿਤ ਵੇਲਾ ਹੋ ਗਿਆ, ਸੱਤ ਪੋਹ ਦੀ ਸਵੇਰ ਚੜ੍ਹਨ ਲੱਗੀ ਆ। ਸਿੰਘਾਂ ਨੇ ਨਗਾਰੇ ਦੀ ਚੋਟ ਲਾਈ ਆ, ਅੰਮ੍ਰਿਤ ਵੇਲੇ ਦੀ ਚੋਭ ਸਜੀ ਆ, ਰਣਜੀਤ ਨਗਾਰਾ ਖੜਕਿਆ ਏ ਤੇ ਇਧਰੋਂ ਦੁਸ਼ਮਣ ਦਲ ਨੇ ਆ ਕੇ ਸਿੰਘਾਂ ਦੇ ਪਿੱਛ ਪਿੱਛੋਂ ਹਮਲਾ ਕਰ ਦਿੱਤਾ। ਸਤਿਗੁਰਾਂ ਨੇ ਬਚਨ ਕੀਤਾ, ਕਹਿੰਦੇ ਸਿੰਘੋ ਅੰਮ੍ਰਿਤ ਵੇਲਾ ਹੋ ਗਿਆ ਏ ਤੇ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰੀਏ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਜਾਪ ਕਰੀਏ। ਕੁਝ ਸਿੱਖ ਆ ਕੇ ਬੇਨਤੀ ਕਰਦੇ, ਮਹਾਰਾਜ ਦੁਸ਼ਮਣ ਦਲ ਚੜ੍ਹ ਕੇ ਆ ਗਿਆ ਏ, ਵੈਰੀ ਨੇ ਹਮਲਾ ਕਰ ਦਿੱਤਾ ਏ ਤੇ ਇਸ ਮੌਸਮ ਦੇ ਵਿੱਚ, ਇਸ ਮਾਹੌਲ ਦੇ ਵਿੱਚ ਨਿਤਨੇਮ ਕਰਨਾ ਸੰਭਵ ਨਹੀਂ, ਸਾਨੂੰ ਜੰਗ ਲੜਨੀ ਪਊਗੀ। ਪਾਤਸ਼ਾਹ ਨੇ ਬਚਨ ਕੀਤਾ, ਸਿੰਘੋ ਦੁੱਖ ਸੁੱਖ ਮਨੁੱਖ ਤੇ ਆਉਣੀ ਜਾਣੀ ਚੀਜ਼ ਆ, ਇਹ ਆਉਂਦੇ ਜਾਂਦੇ ਰਹਿਣਗੇ, ਪਰ ਯਾਦ ਰੱਖਿਓ ਕਦੇ ਕਿਸੇ ਗੁਰਸਿੱਖ ਦਾ ਅੰਮ੍ਰਿਤ ਵੇਲਾ ਨਹੀਂ ਜੋ ਖੁੰਝਣਾ ਚਾਹੀਦਾ, ਕਿਉਂਕਿ ਅੰਮ੍ਰਿਤ ਵੇਲਾ ਉਸ ਅਕਾਲ ਪੁਰਖ ਦੀ ਆਰਾਧਨਾ ਦੇ ਲਈ, ਉਸ ਅਕਾਲ ਪੁਰਖ ਦੀ ਵਡਿਆਈ ਦੇ ਲਈ, ਸਿਫਤ ਸਲਾਹ ਦੇ ਲਈ ਸਭ ਤੋਂ ਉੱਤਮ ਮੰਨਿਆ ਗਿਆ ਹੈ। ਗੁਰਬਾਣੀ ਦਾ ਪ੍ਰਮਾਣ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਸ ਕਰਕੇ ਅੰਮ੍ਰਿਤ ਵੇਲਾ ਨਹੀਂ ਖੁੰਝਣਾ ਚਾਹੀਦਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਆਏ ਨੇ, ਨਾਲ ਭਾਈ ਉਦੇ ਸਿੰਘ ਜੀ ਆਏ ਨੇ, ਭਾਈ ਬਚਿੱਤਰ ਸਿੰਘ ਜੀ, ਬਾਬਾ ਜੀਵਨ ਸਿੰਘ ਸਾਹਿਬ ਜੀ ਆਏ ਨੇ। ਆ ਕੇ ਬੇਨਤੀ ਕੀਤੀ, ਕਹਿੰਦੇ ਗੁਰੂ ਪਿਤਾ ਜਦੋਂ ਤੱਕ ਤੁਸੀਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਭੋਗ ਨਹੀਂ ਪਾ ਲੈਂਦੇ ਉਦੋਂ ਤੱਕ ਵੈਰੀ ਦਲ ਨੂੰ ਤੁਹਾਡੇ ਵੱਲ ਵਧਣ ਨਹੀਂ ਦਿੱਤਾ ਜਾਵੇਗਾ। ਤੁਸੀਂ ਬਾਣੀ ਦਾ ਜਾਪ ਕਰੋ, ਦੁਸ਼ਮਣ ਨੂੰ ਅਸੀਂ ਦੇਖ ਲੈਂਦੇ ਹਾਂ। ਸਿੰਘਾਂ ਨੇ ਕਤਾਰਾਂ ਬੰਨਣੀਆਂ ਸ਼ੁਰੂ ਕਰ ਦਿੱਤੀਆਂ, ਪਾਤਸ਼ਾਹ ਨੇ ਚੌਂਕੜਾ ਸਜਾਇਆ, ਕੁਝ ਕੁ ਸਿੱਖਾਂ ਨੇ ਨਾਲ ਚੌਂਕੜਾ ਸਜਾਇਆ ਏ। ਹੁਣ ਇੱਕ ਪਾਸੇ ਜੰਗ ਸ਼ੁਰੂ ਹੋਈ ਆ ਤੇ ਦੂਸਰੇ ਪਾਸੇ ਅੰਮ੍ਰਿਤ ਵੇਲੇ ਦੀ ਬਾਣੀ ਦਾ ਜਾਪ ਸ਼ੁਰੂ ਹੋਇਆ। ਇੱਕ ਪਾਸੇ ਢਾਲਾਂ ਤੇ ਤੇਗਾਂ ਦਾ ਖੜਕਾਟ ਹੋ ਰਿਹਾ ਏ, ਦੂਸਰੇ ਪਾਸੇ ਸ਼ਾਂਤਮਈ ਚਿੱਤ ਦੇ ਨਾਲ ਬਾਣੀ ਦਾ ਜਾਪ ਕੀਤਾ ਜਾ ਰਿਹਾ। ਇੱਕ ਪਾਸੇ ਚੀਕ ਚਿਹਾੜਾ ਪੈ ਰਿਹਾ ਏ, ਅੱਲਾਹੂ ਅਕਬਰ ਦੇ ਨਾਅਰੇ ਲੱਗ ਰਹੇ ਨੇ, ਅਲੀ ਅਲੀ ਦੇ ਨਾਅਰੇ ਲੱਗ ਰਹੇ ਨੇ, ਦੂਸਰੇ ਪਾਸੇ ਸ਼ਾਂਤਮਈ ਚਿੱਤ ਦੇ ਨਾਲ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਏ। ਇੱਕ ਪਾਸੇ ਜਕਾਰੇ ਛੱਡੇ ਜਾ ਰਹੇ ਨੇ, ਦੂਸਰੇ ਪਾਸੇ ਨਾਅਰੇ ਲੱਗ ਰਹੇ ਨੇ। ਕਿਹੋ ਜਿਹਾ ਵਾਤਾਵਰਨ ਬਣਿਆ। ਸੱਤ ਪੋਹ ਦੀ ਸਵੇਰ ਨੂੰ ਸਰਸਾ ਨਦੀ ਦੇ ਕੰਢੇ ਦੇ ਉੱਤੇ ਘਮਸਾਨ ਦਾ ਯੁੱਧ ਹੋ ਰਿਹਾ ਤੇ ਬਾਣੀ ਦਾ ਜਾਪ ਹੋ ਰਿਹਾ ਏ। ਇਸ ਸੁਮੇਲ ਨੂੰ ਕਵੀ ਨੇ ਕਲਮਬੰਦ ਕੀਤਾ, ਉਸ ਵੇਲੇ ਦੇ ਵਾਤਾਵਰਨ ਨੂੰ ਕਵੀ ਨੇ ਕਲਮਬੰਦ ਕੀਤਾ। ਆਓ ਪਿਆਰ ਦੇ ਨਾਲ ਤੱਕੀਏ ਜਰਾ ਉਸ ਵੇਲੇ ਦੀ। ਸੱਤ ਪੋਹ ਦਾ ਤੜਕਾ ਹੋ ਗਿਆ, ਸਤਿਗੁਰ ਜੀ ਫਰਮਾਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ।
ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਬੰਨ ਕਤਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਸੱਤ ਪੋਹ ਦਾ ਤੜਕਾ ਹੋ ਗਿਆ, ਸਤਿਗੁਰ ਜੀ ਫਰਮਾਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ।
ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਬੰਨ ਕਤਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਦੁੱਖ ਦਾਰੂ ਸੁਖ ਰੋਗ ਪਿਆ ਏ, ਪੰਕਤੀਆਂ ਸਤਿਗੁਰ ਪੜਦੇ ਨੇ। ਉਹਦੇ ਬਚਿੱਤਰ ਸਿੰਘ ਸੂਰਮੇ ਜਾ ਵੈਰੀ ਤੇ ਵਰਦੇ ਨੇ, ਉਹਦੇ ਬਚਿੱਤਰ ਸਿੰਘ ਸੂਰਮੇ।
ਕੁੱਟ ਕੁੱਟ ਕੇ ਸਿਰ ਖਖੜੀਆਂ ਕੀਤੇ, ਭਾਂਡੇ ਚੋਂ ਠਠਿਆਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਓ ਪਿਆ ਅਜੀਤ ਸਿੰਘ ਨੂੰ ਘੇਰਾ ਜੀਵਨ ਸਿੰਘ ਨੇ ਤੱਕ ਲਿਆ, ਵੱਧਦਾ ਦੁਸ਼ਮਣ ਜੀਵਨ ਸਿੰਘ ਨੇ ਅੱਗੇ ਹੋ ਕੇ ਡੱਕ ਲਿਆ, ਵੱਧਦਾ ਦੁਸ਼ਮਣ ਜੀਵਨ ਸਿੰਘ ਨੇ।
ਦੌੜੇ ਜਾਂਦੇ ਘੇਰ ਕੇ ਮਾਰੇ, ਵੱਡਿਆ ਸ਼ਾਹ ਸਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਹੋ ਇੱਕ ਪਾਸੇ ਅਲੀ ਦੇ ਨਾਰੇ, ਇੱਕ ਪਾਸੇ ਅਲੀ ਦੇ ਨਾਰੇ, ਦੂਜੀ ਤਰਫ ਜੈਕਾਰੇ ਨੇ। ਤੌਬਾ ਤੌਬਾ ਕਰਨ ਕਈ ਮੋਮਨ, ਇਧਰ ਸ਼ਬਦ ਹਜ਼ਾਰੇ ਨੇ। ਤੌਬਾ ਤੌਬਾ ਕਰਨ ਕਈ ਮੁੱਲੇ।
ਲੱਖਾਂ ਦੀ ਤਾਦਾਦ ਚ ਆਏ, ਮਾਰੇ ਗਏ ਹਜ਼ਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਹੋ ਸੱਜੇ ਪਾਸਿਓਂ ਉਹਦੇ ਸਿੰਘ ਨੇ ਦੁਸ਼ਮਣ ਦਾ ਮੂੰਹ ਮੋੜਿਆ ਸੀ, ਖੱਬਿਓਂ ਵੀਰ ਬਚਿੱਤਰ ਸਿੰਘ ਨੇ ਮਾਣ ਵੈਰੀ ਦਾ ਤੋੜਿਆ ਸੀ, ਖੱਬਿਓਂ ਵੀਰ ਬਚਿੱਤਰ ਸਿੰਘ ਨੇ।
ਮੂਹਰੇ ਹੋ ਕੇ ਜਾਨ ਗਵਾਲੀ, ਵੱਡੇ ਵੱਡੇ ਖੂਕਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਓ ਇੱਕ ਪਾਸੇ ਗੋਬਿੰਦ ਗੁਣ ਗਾਵੇ, ਇੱਕ ਪਾਸੇ ਗੋਬਿੰਦ ਗੁਣ ਗਾਵੇ, ਇੱਕ ਪਾਸੇ ਤਲਵਾਰ ਚੱਲੇ। ਵੱਡ ਵੱਡ ਲਾਉਣ ਸਿਰਾਂ ਦੀਆਂ ਧੜੀਆਂ, ਜਿਹੜੇ ਸ਼ੇਰ ਦਾਤਾਰ ਕੱਲੇ। ਵੱਡ ਵੱਡ ਲਾਉਣ ਸਿਰਾਂ ਦੀਆਂ ਧੜੀਆਂ।
ਧੜ ਵੱਖਰੇ ਸਿਰ ਰਿੜਦੇ ਫਿਰਦੇ, ਵਗੀਆਂ ਖੂਨ ਝਲਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਤੇਰੇ ਚੋਜੀਆ ਚੋਜ ਤੂੰ ਆਪ ਜਾਣੇ, ਤੇਰੀ ਮਹਿਮਾ ਦਾ ਅੰਤ ਨਾ ਪਾਰ ਤੇਰੇ ਜਿਹਾ ਮੁਰਸ਼ਿਦ ਫਕੀਰ ਕੋਈ ਨਾ, ਤੇਰੇ ਲਾਲਾਂ ਦੀ ਝੱਲਦਾ ਨਾ ਤੇਰੇ ਹੁਕਮ ਨੂੰ ਸਜਦਾ ਜੋ ਕਰ ਤੁਰਿਆ ਨੂੰ ਸਕਿਆ ਨਾ ਰੋਕ
ਪਾਰ ਕੋਈ, ਮਾਰ ਕੋਈ, ਵਿਚਕਾਰ ਕੋਈ।
ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਭੋਗ ਪਾਏ ਨੇ ਤੇ ਇਧਰੋਂ ਜੰਗ ਦੀ ਸਮਾਪਤੀ ਹੋਈ ਹੈ, ਸਿੰਘਾਂ ਦੀ ਫਤਿਹ ਹੋ ਗਈ ਹੈ। ਦੁਸ਼ਮਣ ਦੀਆਂ ਫੌਜਾਂ ਡਰਦੀਆਂ ਹੋਈਆਂ ਪੈਰ ਪਿਛਾਂਹ ਨੂੰ ਪੱਟ ਗਈਆਂ, ਹਾਰ ਕਬੂਲਦੀਆਂ। ਸਤਿਗੁਰਾਂ ਦਾ ਪਰਿਵਾਰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਬਹੁਤੇ ਪ੍ਰਚਾਰਕਾਂ ਦੇ ਕੋਲੋਂ, ਇਤਿਹਾਸਕਾਰਾਂ ਦੇ ਕੋਲੋਂ ਤੁਸੀਂ ਸੁਣਿਆ ਹੈ ਕਿ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਪਰ ਮੇਰਾ ਮੰਨਣਾ ਹੈ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਚਾਰ ਹਿੱਸੇ ਪਏ ਕਿਵੇਂ? ਪਹਿਲਾ ਹਿੱਸਾ ਸਤਿਗੁਰਾਂ ਦੇ ਮਹਿਲ ਗੁਰੂ ਘਰ ਦੇ ਸੇਵਕ ਭਾਈ ਮਣੀ ਸਿੰਘ ਹੋਰੀ ਚਾਰ ਸਿੱਖਾਂ ਦੇ ਸਮੇਤ ਇਹ ਦਿੱਲੀ ਵੱਲ ਨੂੰ ਚਾਲਾ ਮਾਰ ਗਿਆ। ਦੂਸਰਾ ਹਿੱਸਾ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ, ਸਾਹਿਬਜ਼ਾਦਾ ਅਕਾਲੀ ਬਾਬਾ ਫਤਿਹ ਸਿੰਘ ਸਾਹਿਬ ਮਹਾਕਾਲ, ਮਾਤਾ ਗੁਜਰ ਕੌਰ ਜੀ ਦੇ ਨਾਲ ਗੰਗੂ ਰਸੋਈਏ ਦੇ ਨਗਰ ਖੇੜੀ ਵੱਲ ਨੂੰ ਚਾਲਾ ਮਾਰ ਗਿਆ। ਤੇ ਤੀਸਰਾ ਹਿੱਸਾ ਉਹ ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਆਪਣੇ ਬਾਹੂਬਲ ਨੂੰ ਪਰਖਦਾ ਹੋਇਆ ਸ਼ਹਾਦਤਾਂ ਦੇ ਜਾਮ ਪੀ ਕੇ ਤੇ ਸੱਚਖੰਡ ਵੱਲ ਨੂੰ ਚਾਲਾ ਮਾਰ ਗਿਆ। ਚੌਥੇ ਹਿੱਸੇ ਨੂੰ ਸਤਿਗੁਰਾਂ ਨੇ ਬਚਨ ਕੀਤਾ, ਕਹਿੰਦੇ ਸਰਸਾ ਨਦੀ ਨੂੰ ਪਾਰ ਕਰਕੇ ਤੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਾ ਕੇ ਪੜਾਅ ਕਰਨਾ।